ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਚੱਲ ਰਹੀ ਹੈ ਤੇ ਪੰਜਵੀਂ ਵਾਰ ਸ਼ੁਰੂ ਹੋਣ ਲੱਗੀ ਹੈ। ਚਾਰ ਵਾਰਾਂ ਦੀ ਸੰਥਿਆ ਸੰਪੂਰਨ ਪਲੇਲਿਸਟ ਵਿੱਚ ਪਈ ਹੋਈ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਹੋਵੈ ਸਾਧ ਸੰਗ, ਹੋਰਤ ਸੰਗ ਕੁਸੰਗ ਨ ਰਚੈ। ਜੋ ਸਾਧ ਸੰਗਤ ਵਿਖੇ ਗੁਰਮੁਖ ਹੁੰਦਾ ਹੈ, ਉਹ ਹੋਰ ਕੁਸੰਗੀਆਂ ਦੇ ਸੰਗ ਵਿੱਚ ਨਹੀਂ ਲੱਗਦਾ। ਗੁਰਮੁਖ ਪੰਥ ਸੁਹੇਲੜਾ, ਬਾਹਰ ਪੰਥ ਨਾ ਖੇ ਖੇਚਲ ਖਚੈ। ਗੁਰਮੁਖਾਂ ਦਾ ਪੰਥ ਸੋਭਨੀਕ ਹੈ, ਜੋਗੀਆਂ ਦੇ ਬਾਰਾਂ ਪੰਥਾਂ ਦੀਆਂ ਖੇਚਲਾਂ ਵਿੱਚ ਨਹੀਂ ਖਚਤ ਹੁੰਦਾ। ਗੁਰਮੁਖ ਵਰਨ ਅਵਰਨ ਹੋਏ, ਰੰਗ ਸੁਰੰਗ ਤੁਮੋਲ ਪਰਚੈ। ਗੁਰਮੁਖ ਵਰਨ ਖੱਤਰੀ ਬ੍ਰਾਹਮਣ ਹੋਵੇ, ਭਾਵੇਂ ਨੀਚ ਜਾਤ ਹੋਵੇ, ਉਹ ਪਾਨ ਦੇ ਬੀੜੇ ਦੇ ਲਾਲ ਰੰਗ ਵਿੱਚ ਸਤਸੰਗ ਵਿੱਚ ਪਰਚ ਜਾਂਦਾ, ਭਾਵ ਭੇਦ ਹੋ ਜਾਂਦਾ ਹੈ। ਗੁਰਮੁਖ ਦਰਸ਼ਨ ਦੇਖਣਾ, ਛੇ ਦਰਸ਼ਨ ਪਰਸਨ ਨਾ ਸਰਚੈ। ਗੁਰਮੁਖਾਂ ਦਾ ਦਰਸ਼ਨ ਜਿਨ੍ਹਾਂ ਦੇਖਣਾ ਕੀਤਾ, ਉਹ ਵੀ ਛੇ ਦਰਸ਼ਨਾਂ ਦੇ ਪਰਸਨ ਵਿੱਚ ਨਹੀਂ ਫਸਦੇ। ਗੁਰਮੁਖ ਨਿਹਚਲ ਮਤ ਹੈ, ਦੂਜੈ ਭਾਏ ਲੁਭਾਏ ਨਾ ਪਚੈ। ਗੁਰਮੁਖਾਂ ਦੀ ਅਟਲ ਬੁੱਧੀ ਹੈ, ਦੂਜੇ ਭਾਵ ਦੇ ਲੋਭ ਵਿੱਚ ਨਹੀਂ ਸੜਦੇ। ਗੁਰਮੁਖ ਸ਼ਬਦ ਕਮਾਵਣਾ ਪੈਰੀ ਪੈ ਰਹਿ ਰਾਸ ਨਾ ਹਸਚੈ। ਗੁਰਮੁਖਾਂ ਦਾ ਸ਼ਬਦ ਜਿਨ੍ਹਾਂ ਕਮਾਇਆ, ਉਹ ਪੈਰੀ ਪੈਣਾ ਅਰ ਗੁਰਮੁਖਾਂ ਦੀਆਂ ਰਾਹ ਰਸਮਾਂ ਤੋਂ ਨਹੀਂ ਹਿਚਕਦੇ ਤਿਲਕਦੇ। ਗੁਰਮੁਖ ਭਾਏ ਭਗਤ ਚਹਿ ਮਚੈ, ਪ੍ਰੇਮਾ ਭਗਤੀ ਦੀ ਖੁਸ਼ੀ ਵਿਖੇ ਮਸਤ ਰਹਿੰਦੇ ਹਨ। ਗੁਰਮੁਖ ਇੱਕ ਆਰਾਧਨਾ ਇੱਕ ਮਨ ਹੋਏ ਨਾ ਹੋਏ ਦੁਚਿੱਤਾ। ਗੁਰਮੁਖ ਇੱਕ ਮਨ ਹੋ ਕੇ ਇੱਕ ਈਸ਼ਵਰ ਆਰਾਧਦੇ ਹਨ, ਦੋ ਦਿਲੇ ਨਹੀਂ ਹੁੰਦੇ। ਗੁਰਮੁਖ ਆਪ ਗਵਾਇਆ ਜੀਵਨ, ਮੁਕਤ ਨਾ ਤਾਮਸ ਪਿਤਾ। ਇਹ ਜਿਹੜਾ ਪਾਠ ਸੰਗਤ ਜੀ ਕੱਸ ਕੇ ਹੈ, ਪਿਤਾ ਪਿਤਾ ਨਹੀਂ ਕਹਿਣਾ, ਪਿੱਤਾ ਕਹਿਣਾ। ਆਪਾ ਭਾਵ ਗੋ ਗਵਾ ਦਿੰਦੇ ਹਨ, ਜੀਵਨ ਮੁਕਤ ਹੋ ਰਹੇ ਹਨ ਤੇ ਗੁਰਮੁਖਾਂ ਦਾ ਪਿੱਤਾ ਦਿਲ ਤਮੋ ਗੁਣ ਨਹੀਂ ਗੁਣੀ ਨਹੀਂ ਹੈ। ਗੁਰ ਉਪਦੇਸ਼ ਅਵੇਸ ਕਰ ਸਣ ਦੂਤਾ ਵਿਖੜਾ ਗੜ ਜਿੱਤਾ। ਗੁਰਮੁਖਾਂ ਗੁਰੂ ਦੇ ਉਪਦੇਸ਼ ਵਿਖੇ ਪ੍ਰਵੇਸ਼ ਕਰਕੇ ਸਣੇ ਪੰਜ ਦੂਤਾਂ ਦੇ ਕਠਨ ਦੇਹ ਬਿਆਨ ਵਿੱਚ ਲੀਤਾ। ਕਹਿੰਦੇ ਪੈਰੀ ਪੈ ਪਾ ਖਾਕ ਹੋਏ, ਪਹੁਨੜਾ ਜੱਗ ਹੋਏ ਅਥਿੱਤਾ। ਪੈਰੀ ਪੈ ਕੇ ਚਰਨਾਂ ਦੀ ਖਾਕ ਹੋ ਕੇ ਆਪ ਨੂੰ ਪ੍ਰਾਹੁਣਾ ਮੰਨਦੇ ਹਨ। ਇਸੇ ਕਾਰਨ ਜੱਗ ਦੇ ਅਥਿੱਤਾ ਕਹਿੰਦੇ ਪੂਜਨੀਕ ਹਨ। ਗੁਰਮੁਖ ਸੇਵਾ ਗੁਰਸਿੱਖਾ, ਗੁਰਸਿੱਖ ਮਾ ਪਿਓ ਭਾਈ ਮਿੱਤਾ। ਗੁਰਮੁਖ ਲੋਕ ਗੁਰੂ ਦੇ ਸਿੱਖਾਂ ਦੀ ਸੇਵਾ ਕਰਦੇ ਔਰ ਗੁਰਮੁਖਾਂ ਨੂੰ ਹੀ ਮਾਤਾ ਪਿਤਾ ਭਾਈ ਤੇ ਮਿੱਤਰ ਮੰਨਦੇ ਹਨ। ਦੁਰਮਤ ਦੁਬਿਧਾ ਦੂਰ ਕਰ, ਗੁਰਮਤਿ ਸ਼ਬਦ ਸੁਰਤ ਮਨ ਸਿੱਤਾ। ਦੁਰਮਤ ਤੇ ਦੁਬਿਧਾ ਦੂਰ ਕਰ ਦਿੱਤੀ ਹੈ। ਗੁਰੂ ਸਿੱਖਿਆ ਲੈ ਸ਼ਬਦ ਦੀ ਗਿਆਤ ਵਿਖੇ ਮਨ ਸਿਓ ਛੱਡਿਆ ਹੈ। ਛੱਡ ਕੁਫੱਕੜ ਕੂੜ ਕੁਦਿੱਤਾ ਕੁਦਿੱਤਾ ਪਾਠ ਉਚਾਰਨ ਕਰਨਾ। ਖੋਟਾ ਕੰਮ ਅਰ ਕੂੜੀਆਂ ਹੁਜਤਾਂ ਜਾਂ ਕੁਬੁੱਧੀਆਂ ਨੂੰ ਛੱਡ ਦਿੱਤਾ। ਆਪਣੇ ਆਪਣੇ ਵਰਨ ਵਿੱਚ ਚਾਰ ਵਰਨ ਕੁਲ ਧਰਮ ਧਰੰਦੇ। ਚਾਰ ਵਰਨ ਦੇ ਲੋਕ ਆਪਣੇ ਆਪਣੇ ਵਰਨ ਖੱਤਰੀ, ਬ੍ਰਾਹਮਣ, ਸੂਦ, ਵੈਸ ਵਿੱਚ ਕੁਲਾਚਾਰੀ ਧਰਮ ਨੂੰ ਧਾਰਦੇ ਹਨ। ਛੇ ਦਰਸ਼ਨ ਛੇ ਸ਼ਾਸਤਰਾ ਗੁਰ ਗੁਰਮਤਿ ਖਟ ਕਰਮ ਕਰੰਦੇ। ਛੇ ਦਰਸ਼ਨਾਂ ਦੀ, ਛੇ ਸ਼ਾਸਤਰਾਂ ਦੇ ਵੱਖੋ ਵੱਖ ਗੁਰੂਆਂ ਦੀ ਮੱਤ ਲੈ ਕਰਕੇ ਖਟ ਕਰਮ, ਜਪ, ਹੋਮ, ਸੰਧਿਆ, ਇਸ਼ਨਾਨ ਅਤ ਪੂਜਾ, ਦੇਵ ਚਰਚਾ ਨੂੰ ਕਰਦੇ ਹਨ। ਆਪਣੇ ਆਪਣੇ ਸਾਹਿਬੈ ਚਾਕਰ ਜਾਏ ਜੋਹਾਰ ਜੁੜੰਦੇ। ਆਪਣੇ ਆਪਣੇ ਮਾਲਕ ਅੱਗੇ ਚਾਕਰ ਜਾ ਕੇ ਸੇਵਾ 'ਚ ਜੁੜਦੇ ਹਨ। ਆਪਣੇ ਆਪਣੇ ਵਣਜ ਵਿੱਚ ਵਪਾਰੀ ਵਪਾਰ ਮਚੰਦੇ। ਵਪਾਰੀ ਆਪਣੇ ਆਪਣੇ ਵਪਾਰ ਵਿੱਚ ਰਚ ਰਹੇ ਹਨ। ਆਪਣੇ ਆਪਣੇ ਖੇਤ ਵਿੱਚ ਬੀਓ ਸਭੈ ਕਿਰਸਾਨ ਬੀਜੰਦੇ। ਆਪਣੇ ਆਪਣੇ ਖੇਤ ਵਿੱਚ ਸਾਰੇ ਕਿਸਾਨ ਬੀਜ ਬੀਜਦੇ ਹਨ। ਕਾਰੀਗਰ ਕਾਰੀਗਰਾਂ ਕਾਰਖਾਨੇ ਵਿੱਚ ਜਾਏ ਮਿਲੰਦੇ। ਕਾਰੀਗਰ ਕਾਰੀਗਰਾਂ ਕਾਰਖਾਨੇ ਵਿੱਚ ਜਾ ਮਿਲਦੇ ਹਨ। ਸਾਧ ਸੰਗਤ ਗੁਰ ਸਿੱਖ ਪੁਜੰਦੇ, ਤਿਵੇਂ ਗੁਰੂ ਕੇ ਸਿੱਖ ਸਾਧ ਸੰਗਤ ਵਿੱਚ ਪਹੁੰਚਦੇ ਹਨ। ਅਮਲੀ ਰਚਨ ਅਮਲੀਆ ਸੋਫੀ ਸੋਫੀ ਮੇਲ ਕਰੰਦੇ। ਨਸ਼ਈ ਨਸ਼ਈਆਂ ਨਾਲ ਰਚਦੇ ਹਨ, ਸੂਫੀ ਸੂਫੀਆਂ ਨਾਲ ਮੇਲ ਕਰਦੇ ਹਨ। ਜੁਆਰੀ ਜੁਆਰੀਆ ਵਿਕਰਮੀ ਵਿਕਰਮ ਰਚੰਦੇ। ਜੁਆਰੀ ਜੁਆਰੀਆਂ ਨਾਲ ਹੋਰ ਖੋਟੇ ਕਰਮ ਕੰਮ ਕਰਨ ਵਾਲੇ ਖੋਟੇ ਕੰਮ ਕਰਨ ਵਾਲਿਆਂ ਨਾਲ ਰਹਿੰਦੇ ਹਨ। ਚੋਰਾ ਚੋਰਾ ਪਿਰਹੜੀ ਠੱਗ ਠੱਗ ਮਿਲ ਦੇਸ ਠਗੰਦੇ। ਚੋਰਾਂ ਦੀ ਚੋਰਾਂ ਨਾਲ ਪ੍ਰੀਤ ਹੈ, ਠੱਗ ਠੱਗਾਂ ਨੂੰ ਮਿਲ ਕੇ ਦੇਸ਼ ਠੱਗਦੇ ਹਨ। ਮਸਕਰਿਆ ਮਿਲ ਮਸਕਰੇ ਚੁਗਲਾ ਚੁਗਲ ਉਮਾਹਿ ਮਿਲੰਦੇ। ਮਸਕਰਿਆਂ ਨੂੰ ਮਸਕਰੇ ਮਿਲਦੇ ਹਨ, ਚੁਗਲਾਂ ਨੂੰ ਚੁਗਲ ਖੁਸ਼ੀ ਨਾਲ ਮਿਲਦੇ ਹਨ। ਮਨ ਤਾਰੂ ਮਨ ਤਾਰੂਆਂ ਤਾਰੂ ਤਾਰੂ ਤਾਰ ਤਰੰਦੇ। ਅਨ ਤਾਰੂ ਅਨ ਤਾਰੀਆਂ ਨੂੰ ਤੇ ਤਾਰੂ ਤਾਰੂ ਨਾਲ ਮਿਲ ਕੇ ਤਰਦੇ ਤਾਰਦੇ ਹਨ। ਦੁਖਿਆਰੇ ਦੁਖਿਆਰਿਆਂ ਮਿਲ ਮਿਲ ਆਪਣੇ ਦੁੱਖ ਰਵੰਦੇ। ਦੁਖੀਏ ਦੁਖੀਆਂ ਨੂੰ ਮਿਲ ਕੇ ਆਪੋ ਆਪਣੇ ਦੁੱਖ ਰੋਂਦੇ ਹਨ। ਸਾਧ ਸੰਗਤ ਗੁਰ ਸਿੱਖ ਵਸੰਦੇ, ਤਿਵੇਂ ਸਾਧ ਸੰਗਤ ਵਿੱਚ ਗੁਰੂ ਦੇ ਸਿੱਖ ਵਸਦੇ ਹਨ। ਕੋਈ ਪੰਡਤ ਜੋਤਕੀ ਕੋ ਪਾਧਾ ਕੋ ਵੈਦ ਸਦਾਏ। ਕੋਈ ਪੰਡਤ ਹੈ, ਕੋਈ ਜੋਤਸ਼ੀ ਹੈ, ਕੋਈ ਪਾਂਧਾ ਹੈ, ਕੋਈ ਵੈਦ ਸਦਾਉਂਦਾ ਹੈ। ਕੋਈ ਰਾਜਾ ਰਾਓ ਕੋ ਕੋ ਕਰਹਿ ਮਹਿਤਾ ਚੌਧਰੀ ਅਖਾਏ। ਕਹਿੰਦੇ ਕੋਈ ਰਾਜਾ ਹੈ, ਕੋਈ ਰਾਓ ਹੈ, ਛੋਟਾ ਰਾਜਾ ਹੈ, ਕੋਈ ਮਹਿਤਾ, ਕੋਈ ਚੌਧਰੀ ਅਖਾਉਂਦਾ ਹੈ। ਕੋਈ ਬਜਾਜ ਸਰਾਫ ਕੋ ਕੋ ਜੌਹਰੀ ਜੜਾਓ ਜੜਾਏ। ਕੋਈ ਬਜਾਜ, ਕੋਈ ਸਰਾਫ, ਕੋਈ ਜੌਹਰੀ, ਕੋਈ ਜੜਤ ਜੜਨ ਦਾ ਕੰਮ ਕਰਦਾ। ਪਾਸਾਰੀ ਪਰਚੂਨੀਆਂ ਕੋਈ ਦਲਾਲੀ ਕਿਰਸ ਕਮਾਏ। ਕੋਈ ਪਸਾਰੀ, ਕੋਈ ਪਰਚੂਨੀਏ, ਕੋਈ ਦਲਾਲ ਆਪਣੀ ਕਿਰਸ ਦੀ ਕਮਾਈ ਕਰਦੇ ਹਨ। ਜਾਤ ਸਨਾਤ ਸਹੰਸ ਲੱਖ ਕਿਰਤ ਵਿਰਤ ਕਰ ਨਾਉ ਗਣਾਏ।
ਜਾਤ ਤੋਂ ਕੁਜਾਤ ਹਜ਼ਾਰਾਂ ਲੱਖਾਂ ਕਿਰਤਾਂ ਦੇ ਕੰਮ ਜਿਨ੍ਹਾਂ ਕਰਕੇ ਅੱਡੋ ਅੱਡ ਨਾਮ ਗਣਾਉਂਦੇ ਹਨ। ਸਾਧ ਸੰਗਤ ਗੁਰ ਸਿੱਖ ਮਿਲ ਆਸਾ ਵਿੱਚ ਨਿਰਾਸ ਵਿਲਾਏ। ਗੁਰੂ ਦੇ ਸਿੱਖ ਸਾਧ ਸੰਗਤ ਵਿਖੇ ਮਿਲ ਕੇ ਆਸਾ ਵਿਖੇ ਨਿਰਾਸ਼ ਰਹਿ ਕੇ ਆਪਣੀ ਅਵਸਥਾ ਦੇ ਦਿਨ ਪੂਰੇ ਕਰਦੇ ਹਨ। ਸ਼ਬਦ ਸੁਰਤ ਲਿਵ ਅਲਖ ਲਖਾਏ, ਅਰ ਸ਼ਬਦ ਦੀ ਸੁਰਤ ਵਿਖੇ ਲਿਵ ਲਾ ਕੇ ਅਲਖ ਪਰਮਾਤਮਾ ਨੂੰ ਲਖਦੇ ਹਨ। ਸੋ ਸੰਗਤ ਜੀ, ਪੰਜ ਪੌੜੀਆਂ ਪੰਜਵੀਂ ਵਾਰ ਦੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।